ਬਲਾਕ ਸਮਿਤੀ ਜ਼ਿਲ੍ਹਾ ਪਰਿਸ਼ਦ ਚੋਣਾਂ ਦਾ ਚੋਣ ਪ੍ਰਚਾਰ ਸਿਖਰਾਂ ਤੇ ਹੈ ਔਰ ਬੰਮਣਾ ਜ਼ੋਨ ਤੋਂ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਉਮੀਦਵਾਰ ਹੈ ਗੁਰਦੇਵ ਸਿੰਘ ਟਿਵਾਣਾ, ਉਹਨਾਂ ਵੱਲੋਂ ਰੇਤਗੜ੍ਹ ਪਿੰਡ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਜਿਹੜੇ ਲੋਕ ਹੈ, ਲੋਕਾਂ ਨਾਲ, ਜਿਹੜੇ ਵੋਟਰ ਹੈ, ਉਹਨਾਂ ਨਾਲ ਉਹਨਾਂ ਕੋਲ ਮਿਲ ਰਹੇ ਹੈ ਜਾ ਕੇ, ਉਹਨਾਂ ਦੀ ਤਕਲੀਫਾਂ ਸੁਣ ਰਹੇ ਹੈ, ਕੀ ਕੀ ਤਕਲੀਫਾਂ ਇਸ ਇਲਾਕੇ ਦੇ ਪਿੰਡਾਂ ਦੀ, ਉਹਨਾਂ ਨਾਲ ਗੱਲਬਾਤ ਕਰਦੇ। ਗੁਰਦੇਵ ਟਿਵਾਣਾ ਦਾ ਜਿਹੜਾ ਪ੍ਰਚਾਰ ਹੈ, ਕਿਉਂਕਿ ਜਿਹੜੇ ਰਸਤੇ ਹੈ ਕੋਈ ਦੱਸ ਰਹੇ ਹੁਣ ਜਾਣਕਾਰੀ ਦਈਏ।
ਸਰ, ਤਕਰੀਬਨ ਮੈਂ ਹਲਕੇ ਦਾ ਪੂਰਾ ਰਾਉਂਡ ਲਾਇਆ, ਜਿਹੜਾ ਮੇਰੇ ਅਧੀਨ 37 ਪਿੰਡ ਪੈਂਦੇ ਨੇ। ਮੈਂ ਕੋਈ ਛੋਟੀ ਤੋਂ ਛੋਟੀ ਜਿਹੜੀ ਬਸਤੀ ਹੈ ਉੱਥੇ ਵੀ ਗਿਆ, ਵੱਡੇ ਤੋਂ ਵੱਡੇ ਪਿੰਡ ਦੇ ਵਿੱਚ ਵੀ ਗਿਆ। ਹਰ ਜਗ੍ਹਾ ਤੇ ਪੂਰਾ ਸਹਿਯੋਗ ਮਿਲਿਆ। ਕਿਸੇ ਨੇ ਮਤਲਬ ਇਹ ਨਹੀਂ ਕਿਹਾ, ਮਤਲਬ ਥਾਪੀ ਉਹ ਦਿੱਤੀ ਉਹਨਾਂ ਨੇ ਵੀ ਬੇਟਾ ਕੋਈ ਚੱਕਰ ਨਹੀਂ, ਮਤਲਬ ਵੀ ਅਸੀਂ ਤੇਰੇ ਨਾਲ ਆ ਸਾਰੇ, ਤੂੰ ਲੋਕਾਂ ਦੇ ਕੰਮ ਕਰੇ ਨੇ, ਲੋਕਾਂ ਦੀਆਂ ਗੱਲਾਂ ਸੁਣੀਆਂ ਨੇ। ਤੇ ਇਸ ਪਿੰਡ ਦੇ ਵਿੱਚ ਵੀ ਸਭ ਤੋਂ ਵੱਡੀ ਜਿਹੜੀ ਇਸ ਪਿੰਡ ਨੂੰ ਸਹੂਲਤ ਦਿੱਤੀ ਹੈ, ਇੱਥੇ ਮਹੱਲਾ ਕਲੀਨਿਕ ਬਣਾਇਆ। ਸਭ ਤੋਂ ਪਹਿਲਾ ਮਹੱਲਾ ਕਲੀਨਿਕ ਇੱਥੇ ਬਣਿਆ। ਤੇ ਫਿਰ ਜਿਹੜਾ ਛੱਪੜ ਸੀ, ਛੱਪੜ ਦਾ ਬਹੁਤ ਮਾੜਾ ਹਾਲ ਸੀ, ਛੱਪੜ ਦੀ ਰੈਨੋਵੇਸ਼ਨ ਇੱਥੇ ਕੀਤੀ ਹੈ, ਉਹਤੇ ਵੀ 40-45 ਲੱਖ ਰੁਪਈਆ ਲੱਗਿਆ। ਹੁਣ ਜਿਹੜੇ ਦੋ ਛੋਟੇ ਜਿਹੇ ਕੰਮ ਨੇ ਆਪਣਾ, ਜਿਵੇਂ ਇੱਕ ਤਾਂ ਰਸਤੇ ਦਾ ਕੰਮ ਹੈ, ਉਹ ਨਗਰ ਨੇ ਹੁਕਮ ਲਾਇਆ, ਉਹ ਰਸਤਾ ਕਿਸੇ ਨੇ ਦੱਬਿਆ ਹੋਇਆ ਸੀਗਾ, ਉਹਦਾ ਆਪਣਾ ਨਿਸ਼ਾਨਦੇਹੀ ਕਰਕੇ ਉਹ ਕਢਵਾਇਆ, ਉਹ ਵੀ ਆਪਣਾ ਜਲਦੀ ਸ਼ੁਰੂ ਕਰਦੇ ਹਾਂ। ਇੱਕ ਸ਼ਮਸ਼ਾਨ ਘਾਟ ਦਾ ਕੰਮ ਹੈ ਮੇਨ, ਇਹਨਾਂ ਦੇ ਹੁਣ ਦੇ ਦੋ ਕੰਮ ਰਹਿ ਗਏ, ਉਹ ਅਸੀਂ ਕਰਵਾ ਕੇ ਦੇਵਾਂਗੇ ਜੀ।
ਟਿਵਾਣਾ ਸਾਹਿਬ, ਤੁਸੀਂ ਕਿੰਨੇ ਪਿੰਡਾਂ ਤੱਕ ਹੁਣ ਤੋਂ ਦੌਰਾ ਕਰ ਚੁੱਕੇ ਹੋ?
ਸਰ, ਇਹ ਮੇਰੇ ਮਤਲਬ ਜਿਹੜੇ ਜ਼ੋਨ ਦੇ ਵਿੱਚ ਪਿੰਡ ਆਉਂਦੇ ਨੇ, ਉਹ 37 ਪਿੰਡ ਆਉਂਦੇ ਨੇ ਜੀ।
ਹਲਕੇ ਦੇ ਕਿੰਨੇ ਪਿੰਡ ਹੈ?
37 ਪਿੰਡਾਂ ਦੇ ਵਿੱਚੋਂ ਅੱਜ ਇਹ ਮੇਰਾ ਇਸ ਵੇਲੇ ਜਿੱਥੇ ਮੈਂ ਖੜਾ, ਇਹ ਮੇਰਾ 35ਵਾਂ ਪਿੰਡ ਹੈ ਜੀ।
ਅੱਜ ਕਿਹੜੇ ਕਿਹੜੇ ਪਿੰਡਾਂ ਦਾ ਦੌਰਾ ਹੈ ਤੁਹਾਡਾ?
ਇਹ ਮੇਰਾ 35ਵਾਂ, ਅੱਜ ਮੈਂ ਪਿੰਡ ਕਾਦਰਾਬਾਦ ਦਾ ਰੱਖਿਆ ਹੋਇਆ ਜੀ, ਇੱਕ ਨਮਾਦਾਂ ਦਾ ਤੇ ਇੱਕ ਲਲੌਛੀ ਦਾ ਰੱਖਿਆ। ਦੁਬਾਰਾ ਉੱਥੇ ਵੱਡਾ ਇਕੱਠ ਕਰ ਰਹੇ ਨੇ ਮੁੰਡੇ ਅੱਜ, ਤੇ ਤਿੰਨ ਪਿੰਡਾਂ ਦਾ। ਤੇ ਕੱਲ ਨੂੰ ਅਸੀਂ ਰੋਡ ਸ਼ੋਅ ਕਰ ਰਹੇ ਹਾਂ ਬਹੁਤ ਵੱਡਾ, ਬਾਹਰੋਂ ਬਹੁਤ ਮੁੰਡੇ ਆਪਣੇ ਹਲਕੇ ਦੇ ਆਉਣਗੇ ਤੇ ਮਤਲਬ ਪੂਰਾ ਸਹਿਯੋਗ ਮਿਲ ਰਿਹਾ ਜੀ ਲੋਕਾਂ ਵੱਲੋਂ।
37 ਸਮੱਸਿਆ।
ਸਰ, ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ, ਦੇਖੋ ਅਸੀਂ 2026 ਦੇ ਵਿੱਚ ਇੱਕ ਤਾਂ ਛੱਪੜਾਂ ਦੀ ਬਹੁਤ ਵੱਡੀ ਸਮੱਸਿਆ ਸੀਗੀ, ਉਹ ਤਕਰੀਬਨ ਅਸੀਂ 60% ਅਸੀਂ ਕਵਰ ਕਰ ਚੁੱਕੇ ਹਾਂ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ 2026 ਦੇ ਵਿੱਚ ਆ ਨਵੇਂ ਸਾਲ ਦੇ ਵਿੱਚ ਵਿੱਚ ਅਸੀਂ ਜਾਣੀ ਕਿ ਵੀ ਕੋਈ ਛੱਪੜ ਸਮਾਣੇ ਬਲਾਕ ਦਾ ਇਹਨਾਂ ਪਿੰਡਾਂ ਦੇ ਵਿੱਚ ਮਤਲਬ ਇਹ ਨਹੀਂ ਹੋਊਗਾ ਵੀ ਉਹਦੀ ਹਾਲਤ ਮਾੜੀ ਆ, ਉਹ ਸਾਰੇ ਅਸੀਂ ਕਰਵਾ ਕੇ ਦੇਵਾਂਗੇ। ਬਾਕੀ ਜਿੱਥੋਂ ਵੀ ਕਿਤੋਂ ਕੋਈ ਪਤਾ ਲੱਗਿਆ ਵੀ ਇਹ ਕੰਮ ਜ਼ਰੂਰੀ ਹੈ, ਉਹ ਅਸੀਂ ਨਾਲ ਦੀ ਨਾਲ ਨੋਟ ਕੀਤਾ, ਜਿਵੇਂ ਇਹਨਾਂ ਨੇ ਸ਼ਮਸ਼ਾਨ ਘਾਟ ਦਾ ਕੰਮ ਦੱਸਿਆ ਅੱਜ, ਉਹ ਕਰਵਾ ਕੇ ਦੇਵਾਂਗੇ ਜੀ।
ਰੇਤਗੜ੍ਹ ਟਿਵਾਣਾ ਜੀ ਦੇ।
ਬਹੁਤ ਵਧੀਆ ਚੋਣ ਪ੍ਰਚਾਰ ਚੱਲ ਰਿਹਾ। ਸਾਡੇ ਨਗਰ ਨੇ ਪਹਿਲਾਂ ਵੀ ਆਮ ਆਦਮੀ ਪਾਰਟੀ ਨੂੰ ਰੀਸੈਂਟਲੀ ਜਿਹੜੀ 24 ਦੇ ਵਿੱਚ ਮੈਂਬਰ ਆਫ ਪਾਰਲੀਮੈਂਟ the election ਹੋਈ ਸੀ, ਉਹਦੇ 'ਚ ਵੀ ਬਹੁਮਤ ਨਾਲ ਜਿਤਾ ਕੇ ਭੇਜਿਆ। ਮੈਂ ਟਿਵਾਣਾ ਸਾਹਿਬ ਨੂੰ ਸਾਡੇ ਪਿੰਡ ਦੇ ਤੌਰ 'ਤੇ ਮੈਂ ਇਹਨਾਂ ਨੂੰ ਭਰੋਸਾ ਦਿਵਾਉਂਦਾ ਕਿ ਅਸੀਂ ਵੱਡੇ ਮਾਰਜਨ ਨਾਲ ਇਸ ਵਾਰ ਫਿਰ ਇਹਨਾਂ ਨੂੰ ਜਿਤਾ ਕੇ ਭੇਜਾਂਗੇ।
ਠੀਕ ਹੈ,
ਜਿੱਥੋਂ ਤੱਕ ਵਿਕਾਸ ਦੇ ਕੰਮਾਂ ਦੀ ਗੱਲ ਰਹੀ ਹੈ, ਆਮ ਆਦਮੀ ਪਾਰਟੀ ਸਰਕਾਰ ਨੇ ਪ੍ਰਾਇਓਰਟੀ ਦੇ ਬੇਸ 'ਤੇ ਸਾਡੇ ਛੱਪੜ ਦਾ ਕੰਮ, ਮੁਹੱਲਾ ਕਲੀਨਿਕ ਸੀਗਾ ਜਿਹੜਾ ਪਹਿਲੀਆਂ ਲਿਸਟਾਂ ਦੇ ਵਿੱਚ ਸਾਡੇ ਨਗਰ ਦਾ ਮੁਹੱਲਾ ਕਲੀਨਿਕ ਬਣਿਆ ਸੀ। ਕੁਝ ਕੰਮ ਰਹਿੰਦੇ ਨੇ, ਚਲੋ ਜਾਂਦੇ ਜਾਂਦੇ ਜਿਹੜਾ ਸਾਲ ਇੱਕ ਰਹਿ ਗਿਆ, ਉਹ ਸਾਲ ਦੇ ਵਿੱਚ ਵਿੱਚ ਉਹ ਕੰਮ ਵੀ ਹੋ ਜਾਣਗੇ ਸਰ।
ਠੀਕ। ਰੇਤਗੜ੍ਹ, ਰੇਤਗੜ੍ਹ ਦੇ ਹੋ?
ਇਹੀ ਪਿੰਡ ਹੈ ਜੀ ਰੇਤਗੜ੍ਹ। ਮਸਲੇ ਤਾਂ ਜੀ ਬਹੁਤ ਨੇ, ਹੁਣ ਜੇ ਕਰਨਗੇ ਤਾਂ ਹੀ ਹੈ ਜੀ।
ਹਾਂ, ਕਰਨਗੇ ਪਹਿਲੇ ਵੀ ਕਿੱਥੇ
ਇੱਕ ਤਾਂ ਆਹ ਨਿਊ ਪੱਥਰ ਰੱਖੇ ਨੂੰ 2 ਸਾਲ ਹੋ ਗਿਆ, ਮੇਰੇ ਸਾਲ ਤੇ ਉੱਪਰ ਹੋ ਗਿਆ, ਇਹ ਨਹੀਂ ਬਣਿਆ ਜੀ।
ਇੱਕ ਜਿਹੜਾ ਛੱਪੜ ਆ, ਉਹਦੇ ਚ 9 ਇੰਚੀ ਪਾਈਪ ਪਾਤਾ, ਉਹਦੇ ਕੋਲ ਘੱਟੋ 15 18 ਇੰਚੀ ਪਾਈਪ ਪਵੇ, ਜਿਹੜਾ ਲਫਾਫੇ ਲਫੂਫੇ ਸਾਰੇ ਵਿੱਚ ਹੀ ਲੰਘਣ। ਇੱਕੋ ਸ਼ਮਸ਼ਾਨ ਘਾਟ ਦੇ ਥੰਬਲੇ ਪਹਿਲਾਂ ਵੀ ਇਸ ਤਰ੍ਹਾਂ ਹੀ ਖੜੇ ਤੇ ਔਰ ਹੁਣ ਵੀ ਇਸ ਤਰ੍ਹਾਂ ਹੀ ਖੜੇ। ਇੱਕੋ ਥੋੜਾ ਚਲਾ ਜਿਹੜਾ ਆ ਸਕੂਲ ਦੇ ਉਰਲੇ ਪਾਸੇ, ਉੱਥੇ ਜਦੋਂ ਬਰਸਾਤ ਪੈਂਦੀ ਹੈ, ਪਾਣੀ ਗੋਡੇ ਗੋਡੇ ਖੜ ਜਾਂਦਾ ਹੈ। ਅਸੀਂ ਤਾਂ ਫਿਰ ਪਜਾਮੇ ਉੱਪਰ ਟੰਗ ਕੇ ਵਿੱਚ ਦੀ ਤਾਂ ਲੰਘਦੇ ਹਾਂ।
ਹੁਣ ਤੁਸੀਂ ਆਪਣੀ ਤਕਲੀਫਾਂ ਦੱਸਤੀਆਂ ਇਹਨਾਂ ਨੂੰ?
ਉਹ ਸੜਕ ਪਾਸ ਹੋਈ ਹੋਈ ਹੈ ਜੀ
ਦੱਸਦੀਆਂ ਜੀ ਦਾ।
ਪਾਸ ਹੋਈ ਹੋਈ
ਹਾਂ, ਇਹ ਜਿਹੜੇ ਪਿੰਡ ਕੇ ਲੋਕ ਹੈ, ਆਪਣੀ ਤਕਲੀਫਾਂ ਵੀ ਦੱਸ ਰਹੇ ਹੈ ਔਰ ਇਹਨਾਂ ਨੇ ਗੁਰਦੇਵ ਟਿਵਾਣਾ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਚੋਣ ਲੜ ਰਹੇ, ਉਹਨਾਂ ਨੂੰ ਜਾਣਕਾਰੀ ਵੀ ਦਿੱਤੀ ਹੈ ਇਸ ਸਮੱਸਿਆਵਾਂ ਦੀ।
ਉਹ ਸੜਕ ਪਾਸ ਹੋ ਗਈ।
ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜੇ ਮੌਕਾ ਮੈਨੂੰ ਦਿੱਤਾ ਤਾਂ ਮੈਂ ਜਿਹੜੀ ਸਮੱਸਿਆਵਾਂ ਹੈ, ਤੁਹਾਡੇ ਸਾਰੇ ਮਸਲੇ ਹੱਲ ਕੀਤੇ ਜਾਣਗੇ।